ਮੈਨੂੰ ਲੱਗਦਾ ਵੀ ਇਸ ਵਾਰੀ ਬਰਸਾਤਾਂ ਨਹੀਂ ਪੈਣੀ ਹੈਗੀ, ਇੱਦਾਂ ਹੀ ਹੁਮਸ ਜੀ ਰਹਿਣੀ ਹੈ। ਲੱਗਦਾ ਹੁਣ ਇਹ ਲੰਘੇ ਜਾਣਾ। ਕੱਲ੍ਹ ਦੀ ਗੱਲ ਤੀ, ਤਨਵੀਰ ਸਿੰਘ ਤੰਨਾ ਖੜੇ ਨੇ ਇੱਧਰ।
ਹਾਂਜੀ।
ਕੱਲ੍ਹ ਦੀ ਗੱਲ ਤੀ, ਹੁਣ ਬਰਸਾਤ ਕਹਿੰਦੇ ਬ- ਬਿਹਾਰ 'ਚ ਬਹੁਤ ਮੀਂਹ ਪੈ ਰਿਹਾ। ਕਹਿੰਦੇ ਬਰਸਾਤ ਤੇ ਇੱਕ ਬਿਹਾਰ ਨੇ, ਬਿਹਾਰ 'ਚ ਬਹੁਤ ਮੀਂਹ ਪੈ ਰਿਹਾ, ਹੁਣ ਹੜ੍ਹ ਆਏ ਪਏ ਉੱਥੇ। ਬਿਹਾਰ ਤੇ ਇੱਥੇ ਆਉਣ ਤੱਕ ਨੂੰ ਕਿੰਨੇ ਦਿਨ ਲੱਗ ਜਾਣੇ ਬਾਈ ਦੱਸੋ?
ਮੌਨਸੂਨ ਤਾਂ ਆਈ ਵੀ ਉਰੇ।
ਮੌਨਸੂਨ ਤਾਂ ਆਈ ਹੋਈ ਆ, ਉਹ ਮੀਂਹ ਇੱਥੇ ਤੱਕ ਆਉਣ ਨੂੰ ਇਹ ਨਹੀਂ ਹੁੰਦਾ ਹੈਗਾ। ਕਈ ਵਾਰ ਉੱਥੇ ਜੇ ਬਰਸਾਤਾਂ ਪੈਂਦੀਆਂ ਇੱਥੇ ਹੀ ਪੈਣਗੀਆਂ, ਇਹ ਨਹੀਂ ਹੁੰਦਾ। ਕਈ ਵਾਰ ਇੱਧਰ ਨੂੰ ਜਿਹੜੀਆਂ ਆਉਂਦੀਆਂ ਉਹ ਮੰਨਾਂ ਪੈ ਸਕਦੀਆਂ। ਅੱਜ ਥੋੜ੍ਹੀ ਹਵਾ ਚੱਲ ਰਹੀ ਹੈ, ਅੱਜ ਹੁਮਸ ਘੱਟ ਆ ਵੈਸੇ। ਹੂੰ ਤੇ ਭਾਈ ਸਾਡੇ ਪਿੰਡ 'ਚ ਇੱਕ ਟਰੈਕਟਰ ਹੋਰ ਆ ਗਿਆ। ਮੇਰੇ ਕੋਲ ਇੰਨਾ ਟਾਈਮ ਨਹੀਂ ਲੱਗਿਆ ਹੈਗਾ, ਕੱਲ੍ਹ ਨੂੰ ਜਾਊਂਗਾ, ਕੱਲ੍ਹ ਨੂੰ ਜਾ ਕੇ ਆਊਂਗਾ ਭਾਈ, ਵਧਾਈਆਂ ਦੇ ਕੇ ਆਵਾਂਗੇ। ਕਮੈਂਟ ਕਰੀ ਜਾਂ ਤੂੰ ਗਏ ਨਹੀਂ, ਤੂੰ ਫਲਾਣਾ ਧਮਾਣਾ। ਯਾਰ ਮੈਂ ਥੋੜ੍ਹੇ ਹੁਣ ਇਸ ਟਾਈਮ ਮੈਂ ਪ੍ਰਾਪਰਟੀ 'ਚ ਉਲਝਿਆ ਹੋਇਆ। ਅੱਜ ਵਾਲੀ ਜਿਹੜੀ ਵੀਡੀਓ ਪਾ ਰਿਹਾ ਉਹ ਬਹੁਤ ਵਧੀਆ ਪੈ ਰਹੀ ਆ। ਡੇਢ ਕਰੋੜ ਦਾ ਸੌਦਾ, ਉਹ ਅੱਠ ਸਾਲ ਵਿੱਚ ਪੈਸੇ ਪੂਰੇ। ਅੱਠ ਸਾਲ ਬਾਅਦ ਉਹ ਤੁਹਾਡਾ ਸ਼ੋਰੂਮ ਫ੍ਰੀ। ਉਹ ਕਿਉਂ ਕਿ ਉਹਦਾ ਕਿਰਾਇਆ ਇੱਕ ਲੱਖ ਤਿੰਨ ਹਜ਼ਾਰ ਕਿਰਾਇਆ ਸ਼ੋਰੂਮ ਦਾ, ਤੇ ਇੱਕ ਲੱਖ ਤਿੰਨ ਹਜ਼ਾਰ ਕਿਰਾਇਆ। ਜੇ ਹੁਣ ਸਾਲ ਦਾ ਲਾਈ ਤਾਂ ਬਾਰਾਂ ਹਜ਼ਾਰ, ਬਾਰਾਂ ਲੱਖ ਆ ਜਾਣਾ ਆਪਾਂ ਨੂੰ। ਬਾਰਾਂ ਤੋਂ ਹੋਰ ਥੋੜ੍ਹੇ ਉੱਪਰ ਪਾ ਲੈ, ਸਾਢੇ ਕੁ ਬਾਰਾਂ ਲੱਖ ਰੁਪਈਆ। ਹੁਣ ਇਹਨੂੰ ਗੁਣਾ ਭਾਗ ਕਰ ਲਿਆ ਅੱਠ ਨੌ ਸਾਲਾਂ ਦੇ ਵਿੱਚ ਪੈਸੇ ਪੂਰੇ। ਇਹ ਹੈ ਜੀ, ਅੱਠ ਨੌ ਸਾਲਾਂ ਦੇ ਵਿੱਚ ਤੁਹਾਡੇ ਪੈਸੇ ਬਣਦੇ, ਸੱਤਰ ਤੋਂ ਅੱਸੀ ਪਰਸੈਂਟ ਲੋਨ ਹੋ ਜਾਂਦਾ। ਤੇ ਇਹ ਚੀਜ਼ ਹੈ ਬਾਈ। ਅੱਜ ਫੇਰ ਇੱਕ ਬ- ਅੱਜ ਜਾਣਾ, ਇੱਕ ਬੰਦਾ ਆ ਰਿਹਾ ਕੋਈ ਸਾਊਥ ਕੋਰੀਆ ਦਾ ਵੀਰ ਆਇਆ, ਉਹ ਕਹਿੰਦਾ ਭਾਈ ਮੈਂ ਥੋੜ੍ਹੇ ਬਹੁਤੇ ਪੈਸੇ ਇਨਵੈਸਟਮੈਂਟ ਕਰਨੇ। ਭਾਈ ਮੈਂ ਕਿਹਾ ਜਿੱਥੇ ਅਸੀਂ ਲੈਣ ਲੱਗੇ ਉੱਥੇ ਤੁਸੀਂ ਲੈ ਲੈ, ਜੋ ਅਸੀਂ ਰੇਟ ਲੈਣਾ ਉਹ ਤੂੰ ਲੈ ਲੈ। ਕਹਿੰਦਾ ਬਾਈ ਮੈਨੂੰ ਤੇਰੇ ਪਰ ਯਕੀਨ ਹੈ। ਤੇ ਮੈਂ ਕਿਹਾ ਭਾਈ ਦੇਖ ਲੈ ਭਾਈ ਤੇਰੀ ਮਰਜ਼ੀ। ਆਪਾਂ ਜਿਹੜੇ ਕਹਿੰਦੇ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਭਾਈ ਲਓ, ਪਹਿਲਾਂ ਦੇਖੋ ਪਰਖੋ ਘੁੰਮੋ ਫਿਰੋ, ਫਿਰ ਪੈਸੇ ਆਪਣੇ ਭਾਈ ਇਨਵੈਸਟਮੈਂਟ ਕਰੋ। ਬਹੁਤ ਟੈਲੀਫੋਨ ਮੈਸੇਜ ਆਏ ਹੋਏ ਆ ਇਸ ਮਾਮਲੇ ਦੇ ਵਿੱਚ ਵੀ ਕਿ ਮੈਂ ਤਾਂ ਫਿਰ ਲਾ ਕੇ ਆਪਣਾ ਆਪਣਾ ਜਿਹੜਾ ਕੰਮ ਆ ਟੂਰ ਐਂਡ ਟਰੈਵਲ ਦਾ, ਉਹ ਆਪਾਂ ਨੇ ਕੰਮ ਛੱਡਣਾ ਨਹੀਂ ਹੈਗਾ। ਆਪਾਂ ਇੱਕ ਵਾਰੀ ਕਹਿੰਦੇ ਵੀ ਚੱਲ ਇਹ ਕੰਮ ਕਰਕੇ ਵੀ ਹੌਲੀ ਹੌਲੀ ਇੱਧਰ ਇਹ ਕੰਮ ਚੱਲੀ ਜਾਊਗਾ, ਆਪਾਂ ਫਿਰ ਨਿਕਲੇ ਕਿਤੇ ਦੁਨੀਆ ਦੇਖੀਏ। ਦੁਨੀਆ ਦੁਨੀਆ ਜਿਹੜੀ ਇਹ ਨਾ ਰੰਗ ਬਰੰਗੀ ਹੈ, ਇਹ ਦੁਨੀਆ ਦੇਖਣਾ ਚਾਹੁੰਦਾ ਮੈਂ। ਇਹ ਦੁਨੀਆ 'ਚ ਮੇਰਾ ਗੁੱਜਰ ਬਾਈ ਵੀ ਆ ਜਾਂਦਾ, ਤੰਨਾ ਵੀ ਆ ਜਾਂਦਾ, ਸਾਰੇ ਹੀ ਪਾਤਾ ਰੇ
ਜਿਹੜਾ ਉਹ ਤਾਂ ਪਾਤਾ।
ਜਿਹੜਾ ਅੰਦਰ ਪਿਆ। ਦੋਨੇ ਮਿਕਸ ਕਰਕੇ ਪਾਇਆ, ਕੱਲਾ ਕੱਲਾ ਪਾਇਆ?
ਨਾ, ਮਿਕਸਰ ਕਰਿਆ ਹੋਇਆ ਤਾਂ ਉਹ ਜਿਹੜਾ ਟੋਟੇ ਛੋਟੇ ਜਿਹੇ ਦਾ।
ਕਿਹੜਾ? ਹਾਂ, ਦੋਨੇ ਜ- ਡਾਇਆ ਤੇ ਯੂਰੀਆ ਦੋਨੇ ਇਕੱਠੇ ਕਰਕੇ ਪਾਤੇ।
ਹਾਂ।
ਬਸ ਬਸ ਠੀਕ ਹੈ, ਠੀਕ ਹੈ। ਲੋ ਭਾਈ ਗੁੱਜਰ ਨੇ ਸਵੇਰੇ ਸਵੇਰੇ ਹ- ਹਮਲਾ ਮਾਰਤਾ। ਕਿੰਨੇ ਚ ਪਿਆ, ਕਿੰਨੇ ਚ ਰਹਿ ਗਿਆ?
ਇੱਥੇ ਰਹਿ ਗਿਆ ਇਹ ਗੰਨੇ ਸਾਫ਼ ਕਰਨੇ ਬੂਟੇ।
ਇਹ- ਇਹਨੇ ਉਹਨਾਂ ਸਾਰੇ ਚ ਪੈ ਗਿਆ, ਉਹਨਾਂ ਚ ਉਹਨਾਂ ਸਾਰੇ ਪੈ ਗਿਆ।
ਹਾਂ।
ਯਾਨੀ ਕਿ ਇੱਕ ਇੱਕ ਟੋਟਾ ਹੋਰ ਲੈ ਕੇ ਆਈਏ ਫਿਰ ਆਪਾਂ।
ਆਏ ਉਹਨੂੰ ਕਹਦੇ ਜੇ ਜੀਰੀ ਚ ਪਾ ਦੋ ਰੇ, ਜੀਰੀ ਚ ਪਾਓ ਯੂਰੀਆ ਇੱਧਰ, ਉਹਨੂੰ ਕਹਿ ਦੇ ਮੈਗ ਨੂੰ।
ਇੱਕ ਤਾਂ ਅੱਜ ਕੱਲ੍ਹ ਬਾਈ ਸਾਡੇ ਹੈਂ ਜੀਰੀ 'ਚ, ਅੱਛਾ ਉਹ ਪਾ ਦੇਣਾ, ਅੱਜ ਲਿਆਉਂਦਾ ਮੈਂ।
ਦੇ ਜਾਂਦਾ ਨਾ ਇਹ।
ਬਾਈ ਸਾਡੇ ਜੱਟਾਂ ਨੇ ਟਰੈਕਟਰਾਂ ਦੇ ਉੱਪਰ ਡੀਜੇ ਸਿਸਟਮ ਲਾਇਆ ਹੋਇਆ, ਪੂਰਾ ਡੀਜੇ ਚੱਲਦਾ, ਚੰਗਾ ਲੱਗਦਾ ਯਾਰ। ਇੱਕ ਸਾਲ ਤਾਂ ਇੰਨੀਆਂ ਬਰਸਾਤਾਂ ਪਈਆਂ, ਲੋਕ ਡੀਜੇ ਲਾਉਣੇ ਭੁੱਲ ਗਏ ਤੇ ਟਰੈਕਟਰ ਵੀ ਕੋਲ ਹੌਲੀ ਹੌਲੀ ਕਰਕੇ ਕੱਢਣਾ। ਇਹ ਖੇਤੀ ਹੈ ਵੀਰੇ, ਇਹ ਜੂਆ ਖੇਤੀ ਵਾਲਾ ਅਸਲ ਜੂਆ ਇਹ। ਅਸਲ ਜਿਹੜੇ ਕਿਸਾਨ ਅਸਲੀ ਬਿਜ਼ਨਸਮੈਨ ਇਹ, ਹੋਰਾਂ ਵਾਂਗੂ ਨਹੀਂ ਵੀ ਜਿਹਦੇ ਬੜੇ ਬੜੇ ਮਰ ਗਏ ਹੋਏ, ਗਲ ਗਏ ਹੋਏ, ਸ਼ੇਅਰ ਬਾਜ਼ਾਰ ਥੱਲੇ ਆ ਗਿਆ, ਉੱਪਰ ਆ ਗਿਆ, ਕੋਈ ਨਹੀਂ ਕਹਿੰਦੇ। ਇੱਕ ਸਾਲ ਇੱਦਾਂ, ਦੂਜੇ ਸਾਲ ਥੋੜ੍ਹੀ ਹੋਣ ਲੱਗਿਆ, ਇੱਦਾਂ ਵੀ ਹੋ ਜਾਂਦਾ। ਕਿਸਾਨ ਅਸਲੀ ਬਿਜ਼ਨਸਮੈਨ ਆ ਬਾਈ। ਤੂੰ ਕਿੱਦਾਂ ਗਿਆ?
ਹੋ ਗਿਆ ਅੱਧਾ ਘੰਟਾ।
ਅੱਧਾ ਘੰਟਾ ਹੋ ਗਿਆ। ਤੈਂ ਤੈਂ ਮੈਨੂੰ ਇੱਥੇ ਆ ਕੇ ਫੋਨ ਕਰਿਆ ਤਾ?
ਨਾ ਘਰੇ ਤਾਂ ਮੈਂ।
ਅੱਛਾ, ਅੱਜ ਯਾਰ ਥੋੜ੍ਹਾ ਜਿਹਾ ਕੰਮ ਤਾਂ ਹੁਣ ਇਹ ਮੇਰੇ ਨਾਲ ਦੇ ਜਿੰਨੇ ਵੀ ਸਾਰੇ ਜਣੇ ਚੱਲੇ ਕਰਤਾਰਪੁਰ ਸਾਹਿਬ, ਹੁਣ ਯਾਰ ਫਾਰਮ ਭਰ ਰਿਹਾ ਬੈਠ ਕੇ ਯਾਰ ਮੈਂ ਸਾਰਿਆਂ ਦੇ।
ਅੱਛਾ।
ਇੱਕ ਫਾਰਮ ਭਰਨ ਨੂੰ ਅੱਧਾ ਘੰਟਾ ਲੱਗ ਜਾਂਦਾ। ਭਾਈ ਸਾਡੇ ਮੇਰੇ ਜਿਹੜੇ ਪਿੰਡ ਦੇ ਬਲੌਗਰ ਯੂਟਿਊਬਰ ਹੈ, ਉਹ ਸਾਰੇ ਚੱਲੇ ਇਕੱਠੇ ਹੋ ਕੇ ਕਰਤਾਰਪੁਰ ਸਾਹਿਬ। ਐਵੇਂ ਨਾ ਕਹੀ ਜਾਇਆ ਕਰੋ ਫਲਾਣਾ ਢਮਕਾਣਾ, ਉਹਨਾਂ ਸਾਰਿਆਂ ਦਾ ਆਨਲਾਈਨ ਅਪਲਾਈ ਮੈਂ ਹੀ ਕਰ ਰਿਹਾ। ਮੈਂ ਜਾ ਨਹੀਂ ਸਕਦਾ, ਉਹ ਕਿਉਂ ਕਿ ਮੇਰੀ ਫਿਰ ਦੁਬਾਰਾ ਸਪੈਸ਼ਲ ਇਨਕੁਆਰੀ ਹੁੰਦੀ ਹੈ ਉਹ, ਕਿਉਂਕਿ ਮੈਂ ਅੱਠ ਨੌ ਵਾਰੀ ਪਾਕਿਸਤਾਨ ਜਾ ਆਇਆ, ਚਾਰ ਤੋਂ ਪੰਜ ਵਾਰੀ ਕਰਤਾਰਪੁਰ ਸਾਹਿਬ ਜਾ ਰਿਹਾ, ਤੇ ਇੱਕ ਵਾਰੀ ਹੁਣ ਰੀਅਲ 'ਚ ਪਾਕਿਸਤਾਨ ਜਾ ਕੇ ਆਇਆ ਵੀਜ਼ਾ ਲੈ ਕੇ। ਉਹਨਾਂ ਕਹਿਣਾ ਵੀ ਇਹਦਾ ਕੋਈ ਨਾ ਕੋਈ ਸੰਬੰਧ ਹੈਗਾ। ਜਾਂ ਹੁਣ ਲਾਸਟ ਵਾਰੀ ਮੈਂ ਜਦੋਂ ਇਸ ਵਾਰੀ ਵੀ ਥੋੜ੍ਹੀ ਜਿਹੀ ਇਨਕੁਆਰੀ ਹੋਈ ਤੀ, ਤੇ ਜਦੋਂ ਮੈਂ ਕਰਤਾਰਪੁਰ ਜਿਹੜਾ ਕੋਰੀਡੋਰ ਹੈ ਉੱਥੇ ਗਿਆ ਸੀ ਮੈਂ, ਜਦ ਪੰਜਵੀਂ ਵਾਰ ਗਿਆ ਮੈਂ, ਬਈ ਮੇਰੀ ਕੋਈ ਇਨਕੁਆਰੀ ਕਰੀ ਇਹਨਾਂ ਨੇ। ਪਿੰਡ ਦੇ ਸਰਪੰਚ ਨੂੰ ਕਿਹਾ, ਜਿਹੜਾ ਹੁਣ ਹੋਰ ਇੱਥੇ ਪੁਲਿਸ ਵਾਲੇ ਆ ਵੀ ਬੰਦੇ ਬਾਰੇ ਠਾਠ ਵੀ ਨਾ ਕਰੋ ਵੀ ਕਿੱਦਾਂ ਦਾ ਬੰਦਾ। ਇੱਕ ਪੁਲਿਸ ਵਾਲੇ ਦਾ ਮੈਨੂੰ ਫੋਨ ਵੀ ਆਇਆ, ਫਿਰ ਉਹ ਮੈਂ ਦੱਸਿਆ, ਮੈਂ ਕਿਹਾ ਵੀਰੇ ਮੈਂ ਹੈਗਾ ਯੂਟਿਊਬਰ, ਇੱਦਾਂ ਦਾ ਕਰਕੇ ਮੈਂ ਇਨਫੋਰਮੇਸ਼ਨ ਵੀਡੀਓ ਬਣਾ ਕੇ ਪਾਉਂਦਾ, ਆਹ ਮੇਰਾ ਚੈਨਲ ਆ, ਤੁਸੀਂ ਦੇਖ ਲਓ। ਅੱਛਾ, ਉਹ ਕਹਿੰਦਾ, ਉਹ ਜਦ ਦੇਖਿਆ ਉਹ ਕਹਿੰਦਾ ਅੱਛਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਫਿਰ ਮੈਂ ਪੁਲਿਸ ਵਾਲੇ ਨੂੰ ਪੁੱਛ ਲਿਆ ਉਹਨੂੰ, ਮੈਂ ਮੈਂ ਹੁਣ ਜੇ ਮੈਂ ਅਗਲੀ ਵਾਰ ਜਾਊਂਗਾ ਫਿਰ ਮੇਰੀ ਇਹਨੂੰ ਇਨਕੁਆਰੀ ਹੋਊਗੀ? ਇਹ ਕਹਿੰਦਾ ਕੁਛ ਨਹੀਂ ਪਤਾ, ਕਹਿੰਦਾ ਰੈਂਡਮਲੀ ਬੰਦਾ ਕੱਢਦੇ ਹੁੰਦੇ ਵਿੱਚ ਤੇ ਵੀ ਬੰਦੇ ਦਾ ਦੇਖਣਾ ਹੁੰਦਾ ਬੈਕਗਰਾਉਂਡ ਕਿਆ ਹਿਸਾਬ ਦਾ, ਪਿੰਡ ਦੇ ਵਿੱਚ ਪੁੱਛਣਾ ਪੈਂਦਾ ਵੀ ਬੰਦਾ ਘੈਂਟ ਹੈ ਜਾਂ ਗਲਤ ਹੈ। ਵੀ ਆ ਹੁਣ ਨੰਡਣਾ ਡਣਾ ਡੰਡਣਾ ਲੱਖੀਆਂ ਮਲਾਉਂਦੀ ਰਹਿੰਦੀਆਂ। ਮੈਨੂੰ ਐਂ ਡਰ ਵੀ ਕਿਤੇ ਕਾਪੀਰਾਈਟ ਨਾ ਆ ਜਾਵੇ, ਮੈਂ ਇੰਨੀ ਦੂਰ ਤਾਂ ਨਹੀਂ ਆਉਂਦਾ ਹੈਗਾ। ਹੂੰ, ਦੇਖ ਲੈਂਦੇ ਆ। ਹੁਣ ਡੀਜੇ ਉੱਧਰ ਵੱਜਦਾ, ਪਹਿਲਾਂ ਆ ਜਾਂਦਾ ਤਾਂ ਵੀ ਇੱਦਾਂ ਕੋਈ ਦੂਰ ਬੈਕਗਰਾਉਂਡ ਮਾੜਾ ਜਿਹਾ ਮੈਚ ਹੋ ਗਿਆ ਫਿਰ ਕਾਪੀਰਾਈਟ ਆ ਜਾਂਦਾ, ਹੁਣ ਨਹੀਂ ਆਉਂਦਾ ਹੈਗਾ। ਇਹ ਗੱਲਾਂ ਹੋ ਜਾਂਦੀਆਂ, ਗੱਲਾਂ ਬਾਤਾਂ ਬਾਈ, ਗੱਲਾਂ ਚੋਂ ਗੱਲਾਂ। ਹੁਣ ਕਿਆ ਕਰੀਏ ਯਾਰ, ਹੁਣ ਤਾਂ ਹੀ ਮੈਂ ਪੂਲਰ ਲਾਤੇ ਵੀ ਮੇਤੇ ਫਿਰ ਇੰਨੀ ਕੇਅਰ ਘੱਟ ਹੁੰਦੀ ਹੈ। ਗੁੱਜਰ ਬਾਈ ਹੁਣ ਇਹਨੂੰ ਕਹਿੰਦਾ ਵੀ ਇਹਨੂੰ ਬੜਾ ਦਈਏ ਯਾਰ, ਨਹੀਂ ਤਾਂ ਪਹਿਲਾਂ ਹੁਣ ਹੁਣ ਬਾਈ ਹਰੇਕ ਬੰਦਾ ਤਰੱਕੀ ਕਰ ਗਿਆ, ਨਹੀਂ ਤਾਂ ਕਿੱਥੇ ਕੱਖ ਕਰਨ ਨੂੰ ਸਾਨੂੰ ਕਿੱਥੇ ਦੇਖਣ ਨੂੰ ਮਿਲਣਾ ਤਾਂ ਇਹ।
ਹੂੰ।
ਪਹਿਲਾਂ ਪਿੰਡਾਂ ਵਿੱਚ ਵੱਢ ਵੁੱਢ ਲੈ ਜਾਂਦੇ ਤੇ ਹੁਣ ਮੱਝਾਂ ਘੱਟ ਗਈਆਂ। ਇੱਕ ਬੰਦੇ ਦੀ ਅੱਜ ਵੀਡੀਓ ਦੇਖ ਰਿਹਾ ਤਾਂ ਮੈਂ ਤੰਨੇ,
ਹੂੰ।
ਕਹਿੰਦਾ ਇੰਨੇ ਬੰਦੇ ਆ, ਇੰਨੇ ਕੁ ਬੰਦੇ ਆ ਤੇ ਇੰਨਾ ਕੁ ਦੁੱਧ ਹੁੰਦਾ, ਇੰਨੇ ਬੰਦੇ, ਇੰਨਾ ਦੁੱਧ ਕਿੱਥੋਂ ਬਣ ਕੇ ਆਉਂਦਾ?
ਹੂੰ। ਬਣਾਉਟੀ।
ਬਣਾਉਟੀ। ਸਾਰੀ ਕੱਲੀ ਕੱਲੀ ਉਹਨੇ ਗੱਲ ਦੱਸੀ, ਇੰਨਾ ਕੁਛ ਹੈ, ਇੰਨਾ ਹਿਸਾਬ ਕਿਤਾਬ ਹੈ। ਹੁਣ ਜਿਹੜੇ ਤੁਸੀਂ ਚਾਹ ਦੇ ਚਸਕੀਆਂ ਮਾਰਦੇ ਨਾ, ਦੁੱਧ ਪੀਂਦੇ, ਦਹੀਂ ਖਾਂਦੇ ਆ, ਕਹਿੰਦਾ ਦਹੀਂ ਤਾਂ ਬਿਲਕੁਲ ਨਕਲੀ ਆ, ਐਂ ਕਿਹਾ ਉਹਨੇ ਮੈਨੂੰ।
ਹੂੰ।
ਹਾਲੇ ਦਹੀਂ 'ਚ ਕਹਿੰਦਾ ਪਤਾ ਨਹੀਂ ਲੱਗਦਾ ਹੈਗਾ, ਦੁੱਧ 'ਚ ਹਾਲੇ ਬੰਦੇ ਨੂੰ ਪਤਾ ਲੱਗ ਜਾਂਦਾ ਮਾੜਾ ਜਿਹਾ ਵੀ ਦੁੱਧ 'ਚ ਮਿਲਾਵਟ ਹੈ। ਦਹੀਂ 'ਚ ਕਹਿੰਦਾ ਬੰਦਾ ਗੈਸ ਜੱਜ ਨਹੀਂ ਕਰ ਸਕਦਾ।
ਅੱਛਾ।
ਹੁਣ ਅੱਜ ਵੀਡੀਓ ਮੈਂ ਦੇਖੀ ਉਹਦੀ ਬੰਦੇ ਦੀ ਮਿਲਕ ਸਕੈਮ। ਉਹ 'ਚ ਯਾਰ ਆਪਣੀ ਰੱਖ ਲਈ ਮੋਟਰ ਪਰ ਯਾਰ, ਦੋ ਕੁ ਇੱਥੇ ਨੂੰ ਬਣਾ ਲੈਂਦੇ ਕਮਰਾ ਜਿਹਾ ਯਾਰ।
ਕਿਆ?
ਮੱਝ ਇੱਥੇ ਨੂੰ ਰੱਸੀ ਪਾ ਕੇ ਛੱਡ ਦੇਂਗੇ, ਤਾਰ ਲਵਾ ਦੇਣੀ ਚਾਰੇ ਪਾਸੇ, ਨਾਲੇ ਵਿੱਚੇ ਆਪਣੇ ਕਰਿਆ ਕਰੀ ਜਾਇਆ ਕਰੂਗੀ, ਵਿੱਚੇ ਆਪਾਂ ਛੱਡ ਦਿੰਦੇ ਇੱਥੇ। ਇੱਥੇ ਇੱਦਾਂ ਕਰਦੇ ਆ ਕੋਈ ਯਾਰ ਜੁਗਾੜ ਲਾਉਂਦੇ ਆ। ਅੱਜ ਵੀ ਤੈਨੇ ਮਾੜੇ ਉਹਦੇ ਬੂਟਾ ਪਰ ਸਰਚ ਕਰਕੇ ਆਈ ਆ ਜਾ। ਹੁਣ ਸਾਡੇ ਕਿਤੇ ਬੂਟਾ ਲੱਗਿਆ ਹੋਇਆ ਕੇਲਿਆਂ ਦਾ, ਕੇਲੇ ਲੱਗੇ ਨਹੀਂ ਉਹਨੂੰ ਯਾਰ, ਬਹੁਤ ਹਮਲੇ ਆਏ ਲੱਗੇ ਉਹਦੇ, ਹਮਲੇ ਬਹੁਤ ਹੋਏ ਉਹਦੇ ਪਰ, ਪਰ ਹੋਰਾ ਹੁੰਦਾ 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 ਹੋਏ ਗਿਆ। ਇਹ ਹੁਣ ਪੱਟ ਵੀ ਨਹੀਂ ਸਕਦੇ ਹੈਗੇ ਐ ਤੰਨੇ। ਆਹਾ ਇਹ ਕਹਿੰਦਾ ਕੇਲਿਆਂ ਦੀ ਜੜ੍ਹਾਂ 'ਚ ਨਾ ਸੱਪ ਹੁੰਦੇ ਬਾਈ, ਬਚਾ ਕੇ ਤੰਨੇ ਦੇਖ ਵੀ ਲਈ ਕੋਈ ਹੋਏ ਹੈ ਤਾਂ ਨਹੀਂ ਕੋਈ ਜਾਨਵਰ। ਲਾ ਵੀ ਹੁੰਦੇ ਹੁੰਦੇ ਹੋਏ ਗਏ। ਹੁਣ ਕੇਲੇ ਲੱਗਣਗੇ, ਕੇਲਿਆਂ ਦੀ ਖੇਤੀ ਲੱਗਦਾ ਨਹੀਂ ਤਾਂ ਵੀ ਹੋ ਜਾਣਗੇ ਇਹ। ਹੁੰਦੇ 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 ਹੋਏ। ਉਹ ਤੇਰੀ ਮੈਂ ਕਾਹਨੂੰ ਛਿੱਲਣਾ ਯਾਰ। ਇੱਕ ਇੱਕ ਕਿੱਥੇ ਇੱਕ ਹੈਗਾ ਆਪਣੇ ਰਾਜ ਹੈਗਾ ਜਿੱਦਾਂ ਦਾ ਸਟੇਟ ਹੈਗੀ ਆ, ਜਿੱਥੇ ਕੇਲਿਆਂ ਦੇ ਪੱਤਿਆਂ ਬਾਰੇ ਖਾਂਦੇ ਆ ਉਹ।
ਹੂੰ।
ਉਹਨਾਂ ਖਾਣ ਦਾ ਸਟਾਈਲ ਵੀ ਐਂ ਹੱਥ ਨਾਲੇ ਖਾਂਦੇ ਆ ਉਹ। ਵੀ ਖਾਣ ਦਾ ਆਪਣਾ ਆਪਣਾ ਉਹਨੂੰ ਚੱਸ ਇੱਦਾਂ ਹੁੰਦਾ ਬਾਈ, ਠੀਕ ਨਹੀਂ ਬਾਈ? ਜਿਹੜੇ ਉਹ ਬੰਦੇ ਖਾਂਦੇ ਆ ਇੱਦਾਂ ਚੱਸ, ਉਹਨਾਂ ਨੂੰ ਬਾਈ ਚੱਸ ਇੱਦਾਂ ਹੁੰਦਾ ਵੀ ਜਦੋਂ ਉਹ ਕਿਆ ਕਹਿੰਦੇ ਹੁੰਦੇ ਹੱਥ ਨਾਲ ਖਾਂਦੇ ਮੂੰਹ ਦੇ ਵਿੱਚ, ਕਿਆ ਕਹਿੰਦੇ ਹੁਣ ਚੱਸ ਦਾ ਮੈਨੂੰ ਕਿਆ ਕਹਿ ਸਕਦੇ ਆਪਾਂ ਵੀ ਸਵਾਦ ਇੱਦਾਂ ਹੁੰਦਾ, ਚਮਚੇ ਨਾਲ ਖਾਣ ਦਾ ਮਜ਼ਾ ਨਹੀਂ ਆਉਂਦਾ ਹੈਗਾ। ਮੇਰੇ ਨਾਲ ਵੀ ਜਿਹੜਾ ਮੈਂ ਇੱਥੇ ਨਾਰਵੇ ਕੰਮ ਕਰਦਾ ਤਾ ਨਾ, ਉੱਥੇ ਉਹ ਵੀ ਕੁੱਕ ਇੱਦਾਂ ਹੀ ਤਾ।
ਹੂੰ।
ਉਹਨੇ ਚਮਚਾ ਚਮਚਾ ਕਰ ਸਾਈਡ ਹੈ ਤਾਂ ਨਹੀਂ ਕੋਈ ਦੇਖਦਾ, ਮੂੰਹ ਲੱਗਣਾ ਹੱਥ ਦੇ ਨਾਲ ਹਮ ਹਮ।
ਹੂੰ।
ਮੈਂ ਕਿਹਾ ਭਾਈ ਠੀਕ ਹੈ। ਕਹਿੰਦਾ ਸਵਾਦ ਨਹੀਂ ਆਉਂਦਾ ਜਦ ਤੱਕ ਇੱਦਾਂ ਮੈਂ ਗਚਲਾ ਮਚਲਾ ਜਿਹਾ ਕਰਕੇ ਹੱਥ ਦੇ ਅੰਦਰ ਨਾ ਪਾਈਏ।
ਹੂੰ।
ਇਹ ਹੋ ਜਾਂਦੀ ਆ। ਇਹ ਭਾਈ ਸਾਡੀ ਹੁਣ ਖੇਤੀ ਹੈ। ਗੁੱਜਰ ਬਾਈ ਉਹ ਘੀਆ ਤੋੜ ਲਈ ਬਾਈ ਇੱਕ, ਆਹ ਦੇਖੀ ਘੀਆ ਤੋੜਤੀ ਵੀ ਇੱਕ ਘੀਆ ਲੱਭ ਲਈ। ਯਾਰ ਕੰਮ ਬਹੁਤ ਹੈ। ਅੱਜ ਹੀ ਬੰਦੇ ਨੂੰ ਮੈਂ ਅੱਧਾ ਘੰਟਾ ਵਧਾ ਤਾ, ਉਹਨੇ ਦਸ ਵਜੇ ਆਉਣਾ ਤਾਂ ਮੈਂ ਯਾਰ ਸਾਢੇ ਕੁ ਦਸ ਆਈ ਯਾਰ। ਜੇ ਸਵੇਰ ਦਾ ਪਹਿਲੇ ਤਾਂ ਰਾਤ ਨੀਂਦ ਨਹੀਂ ਆਈ ਯਾਰ, ਉਹਦਾ ਫੂਡ ਪੋਇਜ਼ਨ ਜਿਹਾ ਹੋ ਗਿਆ ਯਾਰ।
ਹੂੰ।
ਪਤਾ ਨਹੀਂ ਤਲੀ ਜੀ ਉਹ ਖਾ ਲਿਆ, ਮੈਂ ਇੱਕ ਬਰਗਰ ਖਾ ਲਿਆ ਤਲਿਆ, ਉਹਦੇ ਵਿੱਚ ਜਿਹੜੀ ਟਿੱਕੀ ਤੀ ਪਤਾ ਨਹੀਂ ਉਹਨੇ ਖਰਾਬ ਕਰਿਆ, ਪਤਾ ਨਹੀਂ ਕਿਆ ਚੀਜ਼ ਤਲੀ ਹੋਈ ਚੀਜ਼ ਬਾਈ ਬੜੀ ਮੈਨੂੰ ਬਾਰਾ ਨਹੀਂ ਖਾਂਦੀ ਹੈਗੀ ਅੱਜ ਕੱਲ੍ਹ ਯਾਰ।
ਹੂੰ।
ਉਹ ਵੱਧ ਹਜਮੀ ਜੀ ਹੋ ਗਈ, ਪਤਾ ਨਹੀਂ ਕਿਆ ਚੱਕਰ ਕਿਆ ਨਹੀਂ। ਕੱਲ੍ਹ ਬਣਾਈ ਤੀ ਆਪਣੇ ਸਰਦਾਈ ਤੇ ਪਰਸੋਂ ਪਰਸੋਂ ਬਣਾਈ ਤੀ ਕੱਲ੍ਹ, ਫਿਰ ਮੈਂ ਕਦੇ ਸਰਦਾਈ ਤੇ ਤਾਂ ਨਹੀਂ ਚੱਕਰ, ਸਰਦਾਈ ਦਾ ਨਹੀਂ ਤਾਂ ਹੈਗਾ।
ਪਰਸੋਂ।
ਪਰ ਬਰਗਰ ਖਾ ਲਿਆ, ਬਰਗਰ ਇੱਕ ਹੋਰ ਕਿਆ ਚੀਜ਼ ਖਾਧੀ ਤੀ ਮੈਂ? ਹਾਂ, ਇੱਕ ਬਰਗਰ, ਇੱਕ ਉਹ ਕੇ ਐਫ ਸੀ ਵਾਲੇ ਚਿਕਨ ਖਾਧਾ ਜਿਹੜਾ ਹੈ ਨਹੀਂ ਚਾਰ ਲੱਤਾਂ ਜੀਆਂ।
ਹੂੰ।
ਲੱਤ ਤਾਂ ਵੈਸੇ ਮੈਂ ਇੱਕੇ ਖਾਧੀ ਆ। ਉਹਨਾਂ ਦਾ ਹੁਣ ਇਹ ਨਹੀਂ ਪਤਾ ਵੀ ਉਹਨੇ ਖਰਾਬ ਕਰਿਆ ਜਾਂ ਉਹਨੇ ਖਰਾਬ ਕਰਿਆ। ਜੁਗਾੜ ਕੇ ਲੱਭਿਆ ਅੱਜ
ਸ਼ਿਮਲਾ ਮਿਰਚ
ਹੈਂ ਬਾਈ, ਆ ਤੇਰੇ ਸਦਕੇ ਲੈ ਵੀ ਕੋਫਤੇ ਬੜੇ ਬਣਾਏ ਜਾਣਗੇ।
ਹੋ ਗਈ ਕਿਲੋ।
ਕਿਲੋ ਸੱਠ ਸੱਤਰ ਰੁਪਏ ਕਿਲੋ ਚੱਲ ਰਿਹਾ ਇਸ ਟਾਈਮ ਇਹ।
ਉਹ ਕੀ ਆ, ਉਹ ਜਾਣ ਕੱਦੂ
ਵੈਸੇ ਮੈਂ ਦੇਖਿਆ ਇਹਨੂੰ ਬੀਜਣ ਬਣਾਉਣ ਪਰ ਘੱਟੋ ਘੱਟ ਮੇਰਾ ਤਿੰਨ ਤੋਂ ਚਾਰ ਹਜ਼ਾਰ ਰੁਪਏ ਖਰਚਾ ਆ ਗਿਆ। ਇੰਨੇ ਦੀ ਸਬਜ਼ੀ ਮੁੱਕਣੀ ਨਹੀਂ ਸੀ ਮੇਰੇ। ਪਰ ਜਿਹੜੀ ਇਹ ਘਰ ਦੀ ਜੀ ਬਾਈ, ਘਰ ਦੀ ਉਹ ਹੈ।
ਕੱਦੂ ਤੋੜਨਾ
ਕੱਦੂ ਤੋੜ ਲੈ ਲੈ ਜਾਂਦਾ ਘਰ ਨੂੰ, ਇਹ ਕਰ ਲੈਂਦੇ, ਬਣਾ ਲੈਂਦੇ ਕੱਦੂ, ਬਣਾ ਲੈਂਦੇ। ਫਿਰ ਫਿਰ ਤੂੰ ਨਾ ਕਹੀਂ ਵੀ ਮੈਨੂੰ ਕੱਦੂ ਘੀਏ ਖਿਲਾਈ ਜਾਂਦੇ ਹੁਣ। ਉਹ ਤਾਂ ਅੰਬ ਦੇਖ ਕੇ ਆਈਏ ਉਹਨਾਂ ਦੇ ਹੈਗੇ ਹੈਂ, ਚੱਲੀਏ ਅੱਜ ਅੰਬ ਦੇਖ ਕੇ ਆਈਏ ਭਈ ਸਾਡੇ ਨਾ ਗੁਆਂਢੀ ਦੇ ਅੰਬ ਲੱਗੇ ਹੋਏ ਆ, ਜੇ ਕੋਈ ਦੇਖ ਕੇ ਝੱਟ ਝੁੱਟ ਜੀ ਲੱਗ ਜਾਵੇ
ਉੱਥੇ ਉਹਨਾਂ ਦਾ ਅੰਬ ਤਾਂ ਹੋਣੇ ਆ ਉੱਥੇ।
ਲੱਗਿਆ ਹੋਇਆ ਲੱਗਿਆ ਹੋਇਆ।
ਹੈਂ। ਆਹ ਦੇਖ ਕੇ ਅੰਬ ਦੇ ਅੰਬ ਖਾਈਏ ਭਾਈ, ਸ਼ੁੱਧ ਆ ਜਾ। ਇੱਕ ਅੰਬੀ ਆ ਉਹਨਾਂ ਦੇ ਦੋ ਅੰਬ ਲੱਗੇ ਇੰਨੇ ਖੱਟੇ, ਇੰਨੇ ਖੱਟੇ। ਮੈਂ ਹੁਣ ਸੋਚ ਸੋਚ ਕੇ ਮੇਰੇ ਅੰਦਰ ਨਾ ਖੱਟਪਣਾ ਜਿਹਾ ਹੋਈ ਜਾ ਰਿਹਾ ਵੀ ਉਹ ਖੱਟਾ ਖੱਟਾ ਜਿਹਾ ਅੰਦਰ ਟੇਸਟ ਆਉਣਾ ਸ਼ੁਰੂ ਹੋ ਗਿਆ। ਮੈਨੂੰ ਲੱਗਦਾ ਵੀ ਉਹੀ ਅੰਬੀ ਹੋਣੀ ਆ, ਬਹੁਤ ਖੱਟੀ ਅੰਬੀ ਆ ਬਈ ਉਹ। ਇੱਕ ਇਹਨਾਂ ਦੇ ਅੰਬ, ਦੋ ਅੰਬ ਗੱਭੇ ਲੱਗੇ ਹੋਏ ਆ, ਉਹ ਤੋੜ ਕੇ ਥੋੜ੍ਹੇ ਜਿਹੇ ਟਾਈਮ ਉਹਨਾਂ ਦੀ ਪੈਲ ਪਾਉਣੀ ਪੈਂਦੀ, ਫਿਰ ਪੱਕਦੇ ਆ ਉਹ। ਐਦਾਂ ਨਾ ਇੱਕ ਅੰਬ ਆ, ਸ਼ਾਇਦ ਹੁਣ ਤੁਹਾਨੂੰ ਤੋੜ ਲੈ ਕੇ ਹੁਣ ਸਾਰੇ ਤੋੜੇ ਲੈ ਜਾਂਦੇ ਆ ਅੰਬ।
ਹੂੰ।
ਬੱਲਾ ਬੱਲਾ, ਪਹਿਲਾਂ ਪਹਿਲਾਂ ਅਸੀਂ ਕਿੰਨੀਆਂ ਚੋਰੀਆਂ ਕਰਨੀਆਂ, ਇੱਥੇ ਦੇਖਣਾ ਬੰਦਾ ਆ ਤਾਂ ਨਹੀਂ ਗਿਆ ਹੈਗਾ, ਵਿੱਚ ਨੂੰ ਲੁਕ ਲੁਕ ਥੱਲੇ ਬੈਠ ਕੇ ਜਾ ਕੇ ਅੰਬ ਤੋੜ ਕੇ ਲੈ ਆਉਣੇ ਉਹਨਾਂ ਦੇ। ਆਹ ਉਹ ਵੀ ਦਿਨ ਹੁੰਦੇ ਤੇ ਹੁਣ ਸਾਲਾ ਜੀ ਨਹੀਂ ਕਰਦਾ ਅੰਬ ਉਂਬ ਖਾਣੇ ਨੂੰ। ਭਾਈ ਹੁਣ ਦੇਖਦੇ ਜਾ ਕੇ ਉੱਥੇ ਵੀ ਅੰਬ ਹੈਗੇ ਆ। ਤਾਂ ਨਹੀਂ ਖਾਧੇ ਹਲੇ ਅੰਬ, ਦੇਸੀ ਅੰਬ। ਬਈ ਇੱਕ ਚੀਜ਼ ਆ, ਘਰ ਦੇ ਅੰਬ ਤੇ ਘਰ ਦੇ ਹੀ ਅੰਬ ਹੁੰਦੇ, ਮੈਂ ਦੇਖੀ ਚੀਜ਼ ਇਹ। ਜਾਂ ਤਾਂ ਹੈਗੀ ਹੈਗੀ ਆ ਹੈਂ। ਚਲੋ ਕੋਈ ਗੱਲ ਨੀ। ਲੈ ਵੀ ਮਿੱਤਰਾ ਦੇਖੀਏ ਫਿਰ, ਇਹਦੇ ਪਰ ਤਾਂ ਝਾੜ ਝੂੜੇ ਲਏ ਅੰਬ ਸਾਰੇ ਯਾਰ। ਆਹ ਪਰ ਹੈਗੇ ਆ ਦੂਜੇ ਅੰਬ ਪਰ। ਲੈ ਚੱਕ ਇੱਕ ਗਿਰੀ ਪਈ ਅੰਬੀ ਬਈ, ਆਹ ਤੇ ਗਿਰੀ ਪਈ ਅੰਬੀ ਇੱਕ ਲੈ। ਹਮ, ਪੱਕੀ ਆ,
ਹੂੰ।
ਹੋ ਗਿਆ ਇੱਕ ਅੰਬੀ ਦਾ ਗੁਜ਼ਾਰਾ। ਚੱਲ ਵੀ ਦੇਖੀਏ ਅੱਗੇ। ਹਾਂ ਤੋੜ ਲੈ ਗਏ ਬਾਈ, ਆਹ ਅੰਬ ਦੀ ਅੰਬੀ ਆ ਉਹ, ਤੋੜੇ ਲੈ ਗਏ ਸਾਰੀਆਂ। ਆ ਥੱਲੇ ਵੀ ਗਿਰੀਆਂ ਪਈਆਂ।
ਉਹ ਕਲਮੀ ਜਿਹਾ ਅੰਬ ਹੈ, ਉਹ ਪੈਲ ਪਾਈ ਤੇ ਪੱਕਦਾ, ਇੱਦਾਂ ਨਹੀਂ ਹਰਾ ਹਰਾ ਹੀ ਰਹਿੰਦਾ ਉੱਪਰ, ਜਾਂ ਟੁੱਟ ਕੇ ਥੱਲੇ ਗਿਰ ਜਾਂਦਾ ਹਿੱਲੇ ਹੁੱਲੇ ਤੇ। ਇੱਕ ਉਹ ਗਰੀਬੀ ਵਿੱਚ ਅੰਬੀ, ਇੱਕ ਆਹ ਗਰੀਬ ਇੱਥੇ ਅੰਬੀ ਆਹ, ਇਹ ਆਹ ਲੈ ਬਈ, ਇਹ ਤਾਂ ਕੱਚੀ ਗਰੀਬ ਹੋਈ ਹੈ, ਇਹ ਤਾਂ ਕੱਚੀ ਹੈ।
ਹੂੰ।
ਲੈ ਵੀ ਹਲੇ ਪੱਕੀ ਨਹੀਂ ਪੂਰੀ। ਇੱਕ ਉਹ ਗਰੀਬ ਇੱਧਰ, ਇੱਧਰ ਤਾਂ ਦੇਖਦੇ ਆ।
ਆਹਾ
ਹੈਂ ਪੱਕੀ ਆ ਉਹ ਦੇਖ, ਉੱਪਰ ਹੀ ਟੁੱਟ ਕੇ ਗਿਰੀ ਹੋਈ ਆ।
ਅਰੇ ਗਿਰੀ ਹੋਈ ਆ।
ਹਾਂ ਉਹ ਸਾਹਮਣੇ ਅੰਬ ਹੈ, ਇਹਦੀਆਂ ਬਹੁਤ ਅੰਬੀਆਂ ਖਾਂਦੀਆਂ। ਇਹਦਾ ਰੋਜ਼ ਜਦੋਂ ਸਵੇਰੇ ਆਉਣਾ ਕਿੱਲੋ ਡੇਢ ਕਿੱਲੋ ਅੰਬੀ ਟੁੱਟ ਕੇ ਥੱਲੇ ਗਿਰੀ ਵੀ ਹੁੰਦੀ ਸੀ। ਹੁਣ ਵੀ ਪਈਆਂ ਹੋਣੀਆਂ, ਪੱਕੀਆਂ ਪਈਆਂ ਹੋਣਗੀਆਂ ਇਹਦੇ ਥੱਲੇ। ਬਹੁਤ ਛੋਟੀ ਜਿਹੀ ਅੰਬੀ ਲੱਗਦੀ, ਇੰਨੀ ਕੁ ਟੋਆ ਜਿਹਾ, ਪੱਕੀਆਂ ਹੋਣਗੀਆਂ ਇੱਥੇ ਗਿਰੀਆਂ ਪਈਆਂ। ਹਾਂ ਹਾਂ ਹਾਂ, ਮੈਂ ਸਭ ਤੋਂ ਪਹਿਲਾਂ ਕੋਈ ਹਮਲਾ ਕਰਕੇ ਗਿਰੀ ਪਈ ਆ, ਸਭ ਤੋਂ ਪਹਿਲਾਂ ਕੋਈ ਝੱਟ ਲਾ ਗਿਆ ਮੈਨੂੰ ਲੱਗਦਾ ਅੰਬੀਆਂ ਪਰ, ਸਭ ਤੋਂ ਪਹਿਲਾਂ ਕੋਈ ਝੱਟ ਲਾ ਗਿਆ। ਉਹ ਗਰੀਬੀ ਇੱਕ ਇਹ ਆਹ ਦੇਖ, ਇਹ ਆਹ ਪਈ ਆ, ਦੋ ਪਈਆਂ ਦੋ। ਇਹ ਆ ਦੇ ਕੱਚੀਆਂ ਗਿਰੀਆਂ ਹੋਈਆਂ ਹਲੇ, ਕੱਚੀਆਂ
ਕੱਚੀਆਂ ਰੋੜਾ ਪੇੜ ਤਾਂ ਨਹੀਂ ਆਈ।
ਹੈਂ। ਹੋ ਗਿਆ ਕੋਈ ਬੰਦਾ ਆ ਲਿਆ ਹੋਣਾ ਇੱਥੇ ਸਵੇਰੇ ਸਵੇਰੇ, ਵੀ ਸਵੇਰੇ ਸਵੇਰੇ ਕੋਈ ਝੱਟ ਲਾ ਗਿਆ ਹੋਣਾ ਮੈਨੂੰ ਲੱਗਦਾ ਭਾਈ। ਇੱਕ ਆਹ ਦੇ ਕਿੱਥੇ ਇੱਧਰ ਨਾ ਆਹ ਦੇ ਪੱਕੀ ਅੰਬੀ ਆ। ਇਹਨਾਂ ਜਿਹੜਾ ਸਰਦਾਰ ਇੱਥੇ ਇਕੱਠੀਆਂ ਕਰਕੇ ਰੱਖ ਦਿੰਦਾ ਵੀ ਜਿਹਨੇ ਚੱਕ ਕੇ ਖਾਣੀਆਂ ਖਾ ਲਓ। ਇਸ ਵਾਰ ਜਾਮਣਾ ਵੀ ਨਹੀਂ ਖਾਧੀਆਂ ਆਪਾਂ ਨੇ ਯਾਰ, ਮੈਂ ਤਾਂ ਉੱਧਰ ਬਿਜੀ ਬਹੁਤ ਰਿਹਾ, ਜਾਮਣਾ ਵੀ ਨਹੀਂ ਖਾਧੀ।
ਤਾਂ ਹੈ ਆ ਜਾਮਣੇ ਆ,
ਹੈਂ ਆ ਜਾਮਣ ਜਾਮਣ ਵੀ ਨਹੀਂ ਲੱਗੀਆਂ ਇਸ ਵਾਰੀ ਯਾਰ, ਜਾਮਣ ਵੀ ਨਹੀਂ ਹੋਈ ਲੱਗੀ।
ਝੜ ਗਈਆਂ ਸਾਰੀਆਂ ਨੇ ਵੀਰੇ, ਲੱਗੀਆਂ ਹੋਈਆਂ ਸਾਰੇ।
ਹੈਂ ਝੜ ਗਈਆਂ ਝੜ ਗਈਆਂ ਹਾਂ,
ਖਤਮ ਹੋ ਗਿਆ ਸੀਜ਼ਨ।
ਸੀਜ਼ਨ ਖਤਮ ਹੋ ਗਿਆ ਭਾਈ ਜਾਮਣਾ ਦਾ। ਆਹ ਅੰਬ ਦੀ ਅੰਬੀ ਬਹੁਤ ਮਿੱਠੀ ਹੈ ਤੰਨੇ, ਆਹ ਜਿਹੜਾ ਅੰਬ ਆ ਨਾ ਇਹਦੀ ਬਹੁਤ ਮਿੱਠੀ ਹੈ। ਇੱਕ ਇਹਨੂੰ ਵੀ ਬਹੁਤ ਪਿਆਰੀ ਅੰਬੀ ਲੱਗਦੀ ਹੈ ਅੰਬ ਨੂੰ ਵੀ। ਹੋਰ ਦੋ ਕੁ ਸਾਲ ਤੱਕ ਨਾ ਧੋਟ ਕੀਤੀ ਪਈ ਇਹਨਾਂ ਦੀ। ਚਲੋ ਭਾਈ ਹੁਣ ਅਸੀਂ ਅੰਬੀਆਂ ਦੇਖੀਏ ਤੇ ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ। ਇਹ ਸੀ ਸਾਡਾ ਸਵੇਰੇ ਸਵੇਰੇ ਸੀਜ਼ਨ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਅੱਜ ਦੀ ਲਾਈਵ ਵੀਡੀਓ ਦੀ ਸਾਡਾ ਸਾਨੂੰ ਸਾਰਾ ਜਿਹੜੇ ਪੁਰਾਣੇ ਯਾਦਾਂ ਜਿਹੜੇ ਬੰਦੇ ਦੇਖਦੇ ਹੋਣੇ ਆ ਅੰਬ ਅੰਬ ਵਾਲੀਆਂ ਵੀਡੀਓ, ਉਹਨੇ ਯਾਦਾਂ ਤਾਜ਼ੀਆਂ ਕਰਵਾਤੀਆਂ। ਦੱਸਿਓ ਫਿਰ ਕਮੈਂਟਾਂ ਦੇ ਵਿੱਚ ਕਿਹੜੇ ਕਿਹੜੇ ਨੇ ਦੇਸੀ ਅੰਬ, ਦੇਸੀ ਅੰਬ ਜਿਹੜੇ ਆ ਘਰ ਦੇ ਦੇਸੀ ਅੰਬ ਹੈ, ਜਿਹੜੇ ਆਪਾਂ ਉੱਥੋਂ ਲਿਆਉਂਦੇ ਉਹ ਸਾਰੇ ਬਾਜ਼ਾਰੀ ਹਲੇ ਅੰਬ, ਦੇਸੀ ਅੰਬ ਨਹੀਂ ਆਏ ਹਲੇ, ਸਾਰੇ ਬਾਜ਼ਾਰੂ ਅੰਬ, ਉਹ ਵੀ ਬਲੈਤੀ ਅੰਬ ਵੀ ਆਪਣੇ ਪੰਜਾਬ ਤੋਂ ਬਾਹਰ ਦੇ ਅੰਬ। ਇਹ ਜਿੰਨੇ ਮਰਜ਼ੀ ਖਾ ਲਈਏ, ਦੋ ਕਿਲੋ ਖਾ ਲਈਏ, ਖਰਾਬ ਨਹੀਂ ਕਰਦੇ। ਇੱਕ ਉਹ ਲੱਗਿਆ ਬਾਈ ਅੰਬ ਉਹ ਸਾਹਮਣੇ ਵਿੱਚ ਨੂੰ, ਇਹਦੇ ਵਿੱਚ ਉਹਦੇ ਵੀ ਅੰਬੀ ਮੈਂ ਕਹਿੰਦਾ ਕਹਿਰੇ ਆ ਬਾਈ।
ਜਿੱਦਾਂ ਵਿੱਚ ਨਾ ਚੀਨੀ ਪਾਈ ਹੁੰਦੀ, ਜਿੱਦਾਂ ਵਿੱਚ ਚੀਨੀ ਘੋਲੀ ਹੁੰਦੀ ਆ, ਇਦਾਂ ਦਾ ਫਲੇਵਰ। ਉਹ ਜਿਹੜੇ ਸਾਹਮਣੇ ਅੰਬੇ ਹੁਣ ਤਾਂ ਲੱਗੇ ਨਹੀਂ, ਇਸ ਸਾਲ ਨਹੀਂ ਅਗਲੇ ਸਾਲ ਲੱਗਣਗੇ ਉਹਦੇ ਪਰ।
ਇੱਕ ਸਾਲ ਛੱਡ ਕੇ ਲੱਗਦੇ।
ਇੱਕ ਸਾਲ ਛੱਡ ਕੇ ਲੱਗਦੀ। ਉਹ ਸਾਹਮਣੇ ਅੰਬ ਪਰ ਵੀ ਹੈ, ਪਰ ਵੀ ਬਹੁਤ ਮਿੱਠੀ ਅੰਬੀ ਬਈ ਉਹਦੀ ਵੀ। ਲੈ ਭਾਈ ਦੇਖੋ ਸਾਡੇ ਕਨੀ ਜੰਗਲੇ ਜੰਗਲ, ਚਾਰੇ ਪਾਸੇ ਹਰਿਆਲੀ ਹਰਿਆਲੀ ਉਹ ਹਰਿਆਲੀ। ਤੇ ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ।